ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਧੰਨ ਵਾਹਿਗੁਰੂ ਜੀ। ਚੇਤ ਗੋਬਿੰਦ ਅਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਹਾਏ ਤਿਸਹਿ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁਖ ਗਣਾ। ਜਿਨੀ ਸੇਵਿਆ ਸੋ ਪ੍ਰਭੂ, ਤਿਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ, ਰਹਿਮਤ ਹੈ। ਮਿਹਰਬਾਨ ਸਤਿਗੁਰੂ ਨੇ ਕਿਰਪਾ ਕਰਕੇ ਇਹ ਸੁਭਾਗਾ ਸਮਾਂ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਦੀ ਹਜ਼ੂਰੀ ਵਿੱਚ ਰੋਜ਼ਾਨਾ ਬੈਠ ਕੇ ਪਾਵਨ ਬਾਣੀ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਆਪਾਂ ਕਰਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਉਹਨਾਂ ਦੀ ਪਾਵਨ ਮਹਾਨ ਬਾਣੀ ਬਾਰਹ ਮਾਹ ਮਾਝ ਰਾਗ ਦੇ ਵਿੱਚੋਂ ਆਪਾਂ ਕੱਲ੍ਹ ਦੇ ਦੀਵਾਨਾਂ ਤੋਂ ਇਸ ਦੀ ਇਸ ਪਾਵਨ ਬਾਣੀ ਦੀ ਵਿਚਾਰ ਆਰੰਭ ਕੀਤੀ ਹੈ। ਇਸ ਪਾਵਨ ਬਾਣੀ ਦਾ ਪਹਿਲਾ ਸ਼ਬਦ ਆਪ ਜੀਆਂ ਨੇ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕੀਤਾ, ਆਪਾਂ ਇਸ ਦੀ ਵਿਚਾਰ ਵਿਆਖਿਆ ਕੀਤੀ। ਆਪ ਜੀਆਂ ਨੇ ਹੁਣੇ ਹੀ ਸਤਿਗੁਰੂ ਦੇ ਜਿਹੜੇ ਪਾਵਨ ਬੋਲਾਂ ਦਾ ਪਾਠ ਦਾ ਆਸਰੇ ਪਾਸੋਂ ਸਰਵਣ ਕੀਤਾ। ਇਸ ਵਿੱਚ ਸਤਿਗੁਰੂ ਜੀ ਨੇ ਜਿਵੇਂ ਬਾਰਾਂ ਮਹੀਨੇ ਨੇ ਸਾਲ ਦੇ, ਤੇ ਲੜੀਵਾਰ ਲਗਾਤਾਰ ਜਿਵੇਂ ਮਹੀਨੇ ਚੱਲਦੇ ਨੇ, ਉਹਨਾਂ ਦੀਆਂ ਰੁੱਤਾਂ ਚੱਲਦੀਆਂ ਨੇ, ਸਮਾਂ ਜਿਵੇਂ ਜਿਵੇਂ ਬੀਤਦਾ, ਜੋ ਕੁਝ ਉਹਨਾਂ ਰੁੱਤਾਂ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ, ਮਹੀਨਿਆਂ 'ਚ ਹੁੰਦਾ ਹੈ, ਉਵੇਂ ਉਵੇਂ ਹੀ ਸਤਿਗੁਰੂ ਪਾਤਸ਼ਾਹ ਜੀ ਨੇ ਮਹੀਨਿਆਂ ਦਾ ਪ੍ਰਤੀਕ ਵਰਤ ਕੇ ਗੁਰਮਤਿ ਦੀ ਸੋਝੀ ਸਾਨੂੰ ਕਰਵਾਈ। ਸਤਿਗੁਰੂ ਜੀ, ਕਿਉਂਕਿ ਆਪਾਂ ਜਾਣਦੇ ਹਾਂ ਜੋ ਦੇਸੀ ਮਹੀਨਾ ਹੈ, ਪੰਜਾਬ ਦਾ ਦੇਸੀ ਮਹੀਨਾ ਕਿਹਾ ਜਾਂਦਾ ਜਿਸ ਨੂੰ, ਜੋ ਚੇਤ, ਵਿਸਾਖ, ਜੇਠ, ਹਾੜ ਦਾ, ਇਹ ਚੇਤ ਤੋਂ ਸ਼ੁਰੂ ਹੁੰਦਾ ਤੇ ਫੱਗਣ ਤੇ ਜਾ ਕੇ ਸਮਾਪਤੀ ਹੁੰਦੀ ਹੈ। ਬਾਰਾਂ ਮਹੀਨੇ ਬਣਦੇ ਨੇ। ਚੇਤ ਨੂੰ ਇਹ ਦੇਸੀ ਮਹੀਨੇ ਦਾ ਨਵਾਂ ਸਾਲ ਜਿੱਦਾਂ ਕਹਿ ਲਓ ਵੀ ਚੇਤ ਦੀ ਇੱਕ ਨੂੰ ਚੜ੍ਹਦਾ। ਸਤਿਗੁਰੂ ਜੀ ਚੇਤ ਮਹੀਨੇ ਦੀ ਪ੍ਰਤੀਕ ਵਰਤ ਕੇ ਤੇ ਕਿਰਪਾ ਕਰਦੇ, ਬਖਸ਼ਿਸ਼ ਕਰਦੇ ਨੇ। ਚੇਤ ਦੇ ਵਿੱਚ ਜਿਹੜੀ ਬਸੰਤ ਦੀ ਰੁੱਤ ਹੋਇਆ ਕਰਦੀ ਹੈ, ਕਿਉਂਕਿ ਜਿਵੇਂ ਮਹੀਨੇ ਨਾਲ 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 ਬਦਲਦੇ ਨੇ, ਰੁੱਤਾਂ ਵੀ ਉਹਨਾਂ ਦਾ ਅਨੁਪਾਤ ਵੀ ਬਦਲਦਾ ਰਹਿੰਦਾ। ਹਰ ਮਹੀਨੇ ਥੋੜ੍ਹੀ ਥੋੜ੍ਹੀ ਰੁੱਤ ਬਦਲਦੀ ਹੋਈ ਰਹਿੰਦੀ ਹੈ, ਅੱਗੇ ਦੀ ਅੱਗੇ ਅਗਾਂਹਾਂ ਨੂੰ ਚੱਲਦਾ ਹੀ ਰਹਿੰਦਾ। ਪੰਜਾਬ ਦੀ ਜਿਸ ਧਰਤੀ ਦੇ ਉੱਤੇ ਇਹ ਪਾਵਨ ਬਾਣੀ ਉਚਾਰਨ ਕੀਤੀ ਹੈ ਸਤਿਗੁਰੂ ਨੇ, ਇਸ ਪੰਜਾਬ ਦੀ ਧਰਤੀ ਦੀਆਂ ਕੁੱਲ ਛੇ ਰੁੱਤਾਂ ਮੰਨੀਆਂ ਜਾਂਦੀਆਂ ਨੇ। ਛੇ। ਗਰਮ ਰੁੱਤ ਹੈ, ਸਰਦ ਰੁੱਤ ਹੈ, ਗਰੀਖਮ ਹੈ, ਹੈ ਨਾ, ਵਰਖਾ ਰੁੱਤ ਹੈ, ਇਤਿਆਦਿ ਇੱਦਾਂ ਛੇ ਰੁੱਤਾਂ ਨੇ ਪੰਜਾਬ ਦੀ ਧਰਤੀ ਦੀਆਂ। ਪਤਝੜ ਹੈ। ਸਤਿਗੁਰੂ ਜੀ ਨੇ ਨਾਲ ਨਾਲ ਰੁੱਤਾਂ ਦਾ ਜ਼ਿਕਰ ਕੀਤਾ, ਮਤਲਬ ਕੁਦਰਤ ਵਿੱਚ ਹੋਣ ਵਾਲੇ ਬਦਲਾਅ ਦਾ ਜ਼ਿਕਰ ਵੀ ਕੀਤਾ ਵੀ ਨਾਲ ਨਾਲ ਕੁਦਰਤੀ ਜੀਵਨ ਵੀ ਕਿਵੇਂ ਬਦਲਦੇ ਆ। ਜਿਵੇਂ ਮੈਂ ਕੱਲ੍ਹ ਵੀ ਜ਼ਿਕਰ ਕਰਿਆ ਸੀ ਕਿ ਇੱਕ ਬਾਰਾਂ ਮਾਹਾ ਪੰਜਵੇਂ ਪਾਤਸ਼ਾਹ ਜੀ ਨੇ ਉਚਾਰੇ, ਇੱਕ ਬਾਰਾਂ ਮਾਹਾ ਗੁਰੂ ਨਾਨਕ ਸਾਹਿਬ ਜੀ ਦਾ ਜੀ ਦਾ ਵੀ ਹੈ ਤੁਖਾਰੀ ਰਾਗ 'ਚ। ਚੇਤ ਮਹੀਨੇ ਦੇ ਪ੍ਰਥਾਏ ਉੱਥੇ ਗੁਰੂ ਨਾਨਕ ਸਾਹਿਬ ਨੇ ਬੜਾ ਕਮਾਲ ਬਖਸ਼ਿਸ਼ ਕੀਤੀ ਹੈ। ਉੱਥੇ ਨਾਲ ਰੁੱਤ ਦਾ ਜ਼ਿਕਰ ਵੀ ਕਰਦੇ ਆ, ਚੇਤ ਬਸੰਤ ਭਲਾ ਭਵਰ ਸੁਹਾਵੜੇ। ਕਿੱਡੀ ਸੋਹਣੀ ਬਾਤ ਕਰਦੇ ਨਾ, ਕੁਦਰਤ ਦਾ ਕਿੱਡਾ ਮਨਮੋਹਣਾ ਦ੍ਰਿਸ਼ ਸਤਿਗੁਰੂ ਮਹਾਰਾਜ ਜੀ ਪੇਸ਼ ਕਰਦੇ ਆ। ਚੇਤ ਬਸੰਤ ਭਲਾ ਭਵਰ ਸੁਹਾਵੜੇ, ਚੇਤ ਦਾ ਮਹੀਨਾ ਬੜਾ ਚੰਗਾ ਲੱਗਦਾ, ਬਸੰਤ ਦਾ ਮੌਸਮ ਹੈ, ਹਰਿਆਲੀ ਸ਼ੁਰੂ ਹੁੰਦੀ ਹੈ, ਕਰੂੰਬਲਾਂ ਨਵੀਆਂ ਫੁੱਟਣ ਲੱਗ ਪੈਂਦੀਆਂ, ਹੈ ਨਾ। ਬਣ ਫੂਲੇ ਮੰਝ ਧਾਰ ਮੈਂ ਪਿਰ ਘਰ ਬਾਹੁੜੈ।
ਵਣ ਫੁੱਲਣ ਲੱਗ ਪਏ ਨੇ, ਕਰੂੰਬਲਾਂ ਫੁੱਟਣ ਲੱਗ ਪਈਆਂ ਨੇ, ਹਰਿਆਲੀ ਛਾਉਣ ਲੱਗ ਪਈ, ਭੰਵਰੇ ਆਉਣ ਲੱਗ ਪਏ ਨੇ, ਫੁੱਲ ਖਿੜਨ ਲੱਗ ਪਏ ਤੇ ਭੌਰੇ ਵੀ ਆਉਣ ਲੱਗ ਪਏ ਨੇ। ਚੇਤ ਬਸੰਤ ਭਰਾ ਭੰਵਰ ਸੁਹਾਵੜੇ, ਭੌਰੇ ਆਉਣ ਲੱਗ ਪਏ ਨੇ, ਸੋਹਣੇ ਲੱਗ ਰਹੇ ਨੇ ਫੁੱਲਾਂ ਤੇ ਮੰਡਰਾਉਂਦੇ ਹੋਏ। ਹੁਣ ਦੇਖੋ ਕਿੱਡੀ ਕਮਾਲ ਦੀ ਚੀਜ਼ ਸਤਿਗੁਰੂ ਮਹਾਰਾਜ ਜੀ ਗੁਰੂ ਅਰਜਨ ਸਾਹਿਬ ਬਖਸ਼ਿਸ਼ ਕਰਦੇ ਨੇ, ਚੇਤ ਗੋਬਿੰਦ ਆਰਾਧੀਏ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਹੈਨਾ, ਅੱਗੇ ਜਾ ਕੇ ਸਤਿਗੁਰੂ ਮਹਾਰਾਜ ਜੀ ਨੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾਂ ਦੀ ਗੱਲ ਵੀ ਕੀਤੀ। ਹਰ ਥਾਂ ਦੇ ਉੱਤੇ ਰਮਿਆ ਹੋਇਆ। ਜਦੋਂ ਬਾਣੀ 'ਚ ਸਤਿਗੁਰੂ ਮਹਾਰਾਜ ਜੀ ਜ਼ਿਕਰ ਕਰਦੇ ਨੇ ਕੁਦਰਤ ਦਾ, ਤੇ ਇੱਕ ਥਾਂ ਤੇ ਨਹੀਂ, ਅਨੇਕਾਂ ਥਾਂ ਤੇ ਹੈ। ਇਕੱਲਾ ਇਹ ਨਹੀਂ ਵੀ ਇਕੱਲੇ ਬਾਰਾਂ ਮਾਹ ਦਾ ਜ਼ਿਕਰ ਹੈ ਤੇ ਇਸੇ ਦੇ ਵਿੱਚ ਕੁਦਰਤ ਦਾ ਜ਼ਿਕਰ ਹੈ। ਬਾਣੀ 'ਚ ਅਨੇਕਾਂ ਥਾਵਾਂ ਤੇ ਸਤਿਗੁਰੂ ਮਹਾਰਾਜ ਜੀ ਨੇ ਇਸ ਚੀਜ਼ ਦਾ ਜ਼ਿਕਰ ਕੀਤਾ। ਹੁਣ ਜਿਵੇਂ ਸਾਉਣ ਦਾ ਮਹੀਨਾ ਆਉਂਦਾ, ਅੱਗੇ ਜਾ ਕੇ ਆਪਾਂ ਉਹਦੀ ਵਿਚਾਰ ਵੀ ਕਰਾਂਗੇ, ਹਨਾ। ਸਾਵਣ ਮਹੀਨੇ ਦੇ ਪ੍ਰਥਾਏ ਸਤਿਗੁਰੂ ਮਹਾਰਾਜ ਜੀ ਨੇ ਉਹਦਾ ਪ੍ਰਤੀਕ ਵਰਤ ਕੇ ਜੋ ਉਪਦੇਸ਼ ਦਿੱਤਾ। ਹੁਣ ਸਾਵਣ ਦੇ ਮਹੀਨੇ ਦੇ ਉੱਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੜਾ ਪਿਆਰਾ ਸ਼ਬਦ ਹੈ, ਭੈਣੇ ਸਾਵਣ ਆਇਆ ਮੋਰੀ ਰੁਣਚਣ ਲਾਇਆ, ਭੈਣੇ ਸਾਵਣ ਆਇਆ। ਕਿ ਸਾਉਣ ਦਾ ਮਹੀਨਾ ਚੜ੍ਹ ਆਇਆ, ਮੋਰਾਂ ਨੇ ਰੁਣਝੁਣ ਲਾ ਲਈ ਹੈ। ਮੋਰ ਪੈਲਾਂ ਪਾਉਣ ਲੱਗ ਪਏ ਨੇ, ਨੱਚਣ ਲੱਗ ਪਏ ਨੇ, ਕਿਉਂਕਿ ਸਾਉਣ ਦੇ ਮਹੀਨੇ ਬੱਦਲ ਕਾਲੇ ਚੜ੍ਹਦੇ, ਮੀਂਹ ਵਸਦਾ, ਠੰਡੀ ਹਵਾ ਰੁਮਕਣ ਲੱਗ ਪੈਂਦੀ ਹੈ। ਮੋਰਾਂ ਨੂੰ ਇਹ ਮੌਸਮ ਬੜਾ ਸੋਹਣਾ ਲੱਗਦਾ, ਚੰਗਾ ਲੱਗਦਾ, ਮਨ ਭਾਉਂਦਾ ਮੌਸਮ ਉਹਨਾਂ ਦਾ। ਹੁਣ ਸਤਿਗੁਰੂ ਕੁਦਰਤ ਨੂੰ ਜਿਸ ਅੱਖ ਦੇ ਨਾਲ ਦੇਖਦੇ ਨੇ, ਇਹ ਸਾਡੀ ਤਰਾਸਦੀ ਹੈ, ਵੈਸੇ ਸਾਡੇ ਤੋਂ ਉਵੇਂ ਦੇਖਿਆ ਨਹੀਂ ਗਿਆ ਇਸ ਕੁਦਰਤ ਨੂੰ। ਸਤਿਗੁਰੂ ਇਸ ਕੁਦਰਤ ਦਾ ਜਿਸ ਕਦਰ ਆਨੰਦ ਲੈਂਦੇ ਨੇ, ਮੌਲਦਿਆਂ ਹੋਇਆਂ ਕੁਦਰਤ ਨੂੰ ਤੱਕਦੇ ਤੇ ਆਨੰਦ ਦੇ ਵਿੱਚ ਆਉਂਦੇ, ਖੁਸ਼ ਹੁੰਦੇ ਨੇ, ਅਸੀਂ ਉੱਥੋਂ ਤੱਕ ਨਹੀਂ ਪਹੁੰਚੇ। ਸਤਿਗੁਰੂ ਨੇ ਤਾਂ ਮੋਰੀ ਰੁਣਚੁਣ ਲਾਇਆ ਭੈਣੇ ਸਾਵਣ ਆਇਆ ਦੀ ਗੱਲ ਕੀਤੀ ਹੈ ਨਾ। ਸਤਿਗੁਰੂ ਮਹਾਰਾਜ ਜੀ ਤਾਂ ਬਾਣੀ ਦੇ ਵਿੱਚ ਕੁਦਰਤ ਦੀਆਂ ਉਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਜ਼ਿਕਰ ਕਰਦੇ ਜਿਨ੍ਹਾਂ ਦਾ ਅਸੀਂ ਬਹੁਤਾ ਧਿਆਨ ਹੀ ਨਹੀਂ ਦਿੰਦੇ। ਅੱਕ ਤੇ ਬੈਠੇ ਹੋਏ ਟਿੱਡੇ ਵੱਲ ਕੌਣ ਧਿਆਨ ਦਿੰਦਾ ਹੈ, ਹੈ ਨਾ? ਅੱਕ ਤੇ ਬੈਠੇ ਹੋਏ ਟਿੱਡੇ ਵੱਲ ਕੌਣ ਧਿਆਨ ਦਿੰਦਾ? ਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ ਉਸ ਦਾ। ਅੱਕ ਸਿਉ ਪ੍ਰੀਤ ਕਰੈ ਅੱਕ ਟਿੱਡਾ। ਜਿਵੇਂ ਅੱਕ ਵਾਲੇ ਟਿੱਡੇ ਦੀ, ਹਰੇ ਜਿਹੇ ਟਿੱਡੇ ਦੀ ਅੱਕ ਦੇ ਬੂਟੇ ਨਾਲ ਪ੍ਰੀਤ ਹੁੰਦੀ, ਸਾਰੀ ਉਮਰ ਉੱਥੇ ਹੀ ਕੱਢ ਦਿੰਦਾ। ਅੱਕ ਦੇ ਬੂਟੇ ਤੇ ਬੈਠੇ ਹੀ ਉੱਥੇ ਹੀ ਆ ਜਾਂਦਾ, ਵਾਰੀ ਵਾਰੀ ਜਾਏਗਾ, ਫਿਰ ਅੱਕ ਦੇ ਬੂਟੇ ਤੇ ਆ ਕੇ ਬਹਿ ਜਾਏਗਾ। ਅੱਕ ਸਿਉ ਪ੍ਰੀਤ ਕਰੇ, ਉਹਦੀ ਪ੍ਰੀਤ ਹੈ, ਉਹਦੇ ਨਾਲ ਪ੍ਰੇਮ ਹੈ। ਸਤਿਗੁਰੂ ਕਹਿੰਦੇ ਦੇਖੋ ਜਿੱਥੇ ਪ੍ਰੇਮ ਹੈ ਨਾ, ਤੇ ਫਿਰ ਉੱਥੇ ਇਹ ਨਹੀਂ ਵੇਖਿਆ ਜਾਂਦਾ ਵੀ ਸਾਹਮਣੇ ਵਾਲਾ ਕਿੰਨਾ ਕੁ ਜ਼ਹਿਰੀ ਹੈ, ਪਰ ਸਾਹਮਣੇ ਵਾਲੇ ਦੀ ਜ਼ਹਿਰ ਨਹੀਂ ਦੀਂਹਦੀ। ਉਦਾਂ ਤੇ ਅੱਕ ਨੂੰ ਜ਼ਹਿਰੀਲਾ ਪੌਦਾ ਮੰਨਿਆ ਜਾਂਦਾ, ਜ਼ਹਿਰੀਲਾ ਹੈ ਅੱਕ, ਜ਼ਹਿਰ ਹੈ ਉਹਦੇ 'ਚ। ਪਰ ਜਦੋਂ ਪ੍ਰੀਤ ਆ ਜਾਂਦੀ ਹੈ, ਪਰ ਪ੍ਰੀਤ ਦੇ ਸਾਹਮਣੇ ਕੋਈ ਜ਼ਹਿਰ, ਕੋਈ ਕਮੀ ਨਹੀਂ, ਪ੍ਰੇਮ ਹੈ ਉਹਦਾ। ਅੱਕ ਸਿਉ ਪ੍ਰੀਤ ਕਰੈ ਅੱਕ ਤਿੱਡਾ। ਸਤਿਗੁਰੂ ਜਿਸ ਕਦਰ ਇਸ ਕੁਦਰਤ ਨੂੰ ਦੇਖ ਰਹੇ ਨੇ, ਹੈ ਨਾ ਬਈ, ਸਤ ਕਿਤੇ ਕੋਇਲਾਂ ਬੋਲਣ ਦਾ ਜ਼ਿਕਰ ਕਰਦੇ ਆ, ਕਿਤੇ ਮੋਰਾਂ ਦੇ ਰੁਣ ਝੁਣ ਦਾ ਜ਼ਿਕਰ ਕਰਦੇ ਆ, ਮੀਂਹ ਵਰਖਣ ਦਾ ਜ਼ਿਕਰ ਕਰਦੇ ਆ, ਹੈ ਨਾ, ਹਵਾ ਦੇ ਰੁਕਣ ਦਾ ਜ਼ਿਕਰ ਕਰਦੇ ਗੁਰਬਾਣੀ 'ਚ, ਹੈ ਨਾ, ਭੌਰਿਆਂ ਦੇ ਉੱਡਣ ਦਾ, ਫੁੱਲਾਂ ਦਾ, ਬਨਸਪਤੀ ਦਾ ਜ਼ਿਕਰ ਕਰਦੇ। ਕੁਦਰਤ ਨੂੰ ਸਤਿਗੁਰੂ ਮਹਾਰਾਜ ਇੰਨੇ ਮਨਮੋਹਣੇ ਢੰਗ ਦੇ ਨਾਲ ਪੇਸ਼ ਕਰਦੇ ਨੇ। ਉਹਨਾਂ ਦਾ ਦੇਖਣ ਦਾ ਨਜ਼ਰੀਆ ਹੀ ਹੋਰ ਹੈ, ਕਮਾਲ ਹੈ, ਅਲੌਕਿਕ ਨਜ਼ਾਰਾ ਹੋ ਜਾਂਦਾ। ਪਰ ਸਾਡੀ ਬਾਣੀ ਨੂੰ ਪੜ੍ਹਨ ਵਾਲਿਆਂ ਦੀ, ਚੇਤ ਗੋਬਿੰਦ ਆਰਾਧੀਐ ਕਹਿਣ ਵਾਲਿਆਂ ਦੀ, ਜਾਂ ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ ਕਹਿਣ ਵਾਲਿਆਂ ਦੀ, ਪੜ੍ਹਨ ਵਾਲਿਆਂ ਦੀ ਤਰਾਸਦੀ ਸਾਡੀ ਕਮੀ ਇਹ ਰਹਿ ਗਈ ਹੈ। ਅਸੀਂ ਬਾਣੀ ਚੋਂ ਪੜ੍ਹ ਤਾਂ ਲਿਆ ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ, ਪਰ ਹੁਣ ਮੋਰਾਂ ਦੀ ਰੁਣ ਚੁਣ ਸਾਉਣ ਦੇ ਮਹੀਨੇ ਕਿਤੇ ਸੁਣਦੀ ਨਹੀਂ ਪੰਜਾਬ 'ਚ, ਹੁਣ ਸੁਣਦੀ ਨਹੀਂ ਹੈ। ਹੁਣ ਅਗਰ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਮੋਰ, ਚਿੜੀਆਂ, ਤੋਤੇ ਵਿਖਾਉਣੇ ਹੋਣ ਤੇ ਸਾਨੂੰ ਕਿਸੇ ਚਿੜੀਆ ਘਰ 'ਚ ਜਾਣਾ ਪੈਂਦਾ ਹੈ। ਅਸੀਂ ਆਪਦੇ ਖੇਤਾਂ ਬੰਨਿਆਂ 'ਚ, ਘਰਾਂ 'ਚ ਵਿਖਾ ਨਹੀਂ ਸਕਦੇ ਵੀ ਆਹ ਪੁੱਤ ਮੋਰ ਹੈ। ਸਾਨੂੰ ਕੋਈ ਕਿਤਾਬ ਖੋਲ੍ਹਣੀ ਪੈਂਦੀ ਹੈ, ਸਾਨੂੰ ਇੰਟਰਨੈਟ ਤੋਂ ਦੱਸਣਾ ਪੈਂਦਾ ਕੱਢ ਕੇ ਵੀ ਆਹ ਮੋਰ ਹੁੰਦਾ। ਕਹਿੰਦਾ ਕਿੱਥੇ ਹੁੰਦੇ? ਕਹਿੰਦੇ ਪੰਜਾਬ 'ਚ ਹੁੰਦੇ ਸੀ। ਕਿੱਧਰ ਗਏ? ਆਮ ਹੁੰਦੇ ਸੀ, ਬਜ਼ੁਰਗਾਂ ਤੋਂ ਸੁਣਦੇ ਆ, ਕਹਿੰਦੇ ਆਮ ਛੱਤਾਂ ਤੇ ਫਿਰਦੇ ਰਹਿੰਦੇ ਸੀ ਮੋਰ। ਐਡਾ ਸੋਹਣਾ ਪੰਛੀ, ਐਡਾ ਪਿਆਰਾ, ਕਿੱਧਰ ਗਾਇਬ ਹੋ ਗਏ ਸਾਰੇ? ਸਾਡੀ ਤਰਾਸਦੀ ਦੇਖੋ ਕੈਸੀ। ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਕਦਰ ਹੈ ਨਾ, ਕਦੀਮ ਪੁਰਾਣੀਆਂ ਚੀਜ਼ਾਂ ਦੀ, ਹਰ ਚੀਜ਼ ਦੀ ਕਦਰ ਹੈ ਜਿਨ੍ਹਾਂ ਨੂੰ, ਉਹਨਾਂ ਨੇ ਆਪਦੀਆਂ ਉਹ ਪੁਰਾਣੀਆਂ ਚੀਜ਼ਾਂ ਵੀ ਸਾਂਭ ਕੇ ਰੱਖੀਆਂ ਜਿਨ੍ਹਾਂ ਦਾ ਅੱਜ ਕੋਈ ਫਾਇਦਾ ਨਹੀਂ, ਜਿਹੜੀਆਂ ਅੱਜ ਕੰਮ ਦੀਆਂ ਨਹੀਂ ਹੈਗੀਆਂ, ਜਿਨ੍ਹਾਂ ਚੀਜ਼ਾਂ ਤੋਂ ਅੱਜ ਕੰਮ ਨਹੀਂ ਲਿਆ ਜਾਂਦਾ, ਪਰ ਪੁਰਾਣੀਆਂ ਨੇ ਸਾਂਭ ਕੇ ਰੱਖੀਆਂ ਸਿਰਫ ਉਹ ਦਿਖਾਉਣ ਵਾਸਤੇ ਵੀ ਉਹ ਆਪ ਉਹਨਾਂ ਦੇ ਬੱਚੇ ਇੱਕ ਵਾਰੀ ਦੇਖ ਲੈਣ ਉਸ ਵੀ ਪੁੱਤ ਆਹ ਹੁੰਦਾ ਸੀ ਪੁਰਾਣੇ ਸਮੇਂ 'ਚ, ਤਾਂ ਐਂ ਕੰਮ ਕਰਦੇ ਸੀ। ਫਿਰ ਉਹਦੇ ਵਾਸਤੇ ਕਿਤਾਬ ਚੱਕਣ ਦੀ ਜ਼ਰੂਰਤ ਪਏਗੀ, ਵੱਡੇ ਵੱਡੇ ਗ੍ਰੰਥ ਫਰੋਲਣ ਦੀ ਜ਼ਰੂਰਤ ਪਏਗੀ, ਜਦੋਂ ਸਾਹਮਣੇ ਪਈ ਚੀਜ਼ ਹੈ, ਹੈ ਨਾ। ਅਸੀਂ ਉਹ ਕਾਰਜ ਨਹੀਂ ਕੀਤੇ। ਗੁਰੂ ਸਾਹਿਬਾਨ ਤੇ ਮੋਰਾਂ ਦੀ ਰੁਣ ਝੁਣ ਦਾ ਜ਼ਿਕਰ ਆਪਣੀ ਬਾਣੀ 'ਚ ਕਰਦੇ ਨੇ, ਮਨਮੋਹਣਾ ਦ੍ਰਿਸ਼ ਪੇਸ਼ ਕਰਦੇ ਆ। ਤੇ ਮੈਂ ਜੇ ਉਦਾਹਰਨ ਦਿਆਂ ਤਾਂ ਵੈਸੇ ਤਾਂ ਉਦਾਹਰਨਾਂ ਕਈ ਦਿੱਤੀਆਂ ਜਾ ਸਕਦੀਆਂ ਨੇ, ਪਰ ਇੱਕ ਗੁਰਦੁਆਰਾ ਹੈ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ, ਮੈਂ ਨਾਮ ਤੇ ਨਹੀਂ ਲਵਾਂਗਾ ਗੁਰਦੁਆਰੇ ਦਾ।
ਗੁਰਦੁਆਰਾ ਸਾਹਿਬ ਹੈ, ਕੋਈ ਸਮਾਂ ਸੀ ਜਦੋਂ ਗੁਰਦੁਆਰੇ ਦੀ ਪਛਾੜੀ ਬੈਕ ਸਾਈਡ ਨਾ ਮਗਰਲੇ ਪਾਸੇ ਉੱਥੇ ਅੰਬਾਂ ਦੇ ਵੱਡੇ ਵੱਡੇ ਰੁੱਖ ਹੋਇਆ ਕਰਦੇ ਸਨ। ਅੰਬਾਂ ਦੇ ਰੁੱਖ ਕੋਈ ਦੋ ਦੋ ਢਾਈ ਢਾਈ ਸੌ ਸਾਲ ਪੁਰਾਣੇ ਅੰਬਾਂ ਦੇ ਰੁੱਖ, ਕੋਈ ਡੇਢ ਸੌ ਸਾਲ, ਕੋਈ ਦੋ ਸੌ, ਕੋਈ ਢਾਈ ਸੌ ਸਾਲ ਪੁਰਾਣਾ, ਤੇ ਹਜੇ ਅੰਬ ਉਹਨਾਂ ਨੂੰ ਲੱਗਦੇ ਸੀ ਤੇ ਏਡੇ ਐਨ ਘਣੇ ਵੱਡੇ ਲੰਬੇ ਚੌੜੇ ਰੁੱਖ ਅੰਬਾਂ ਦੇ ਉਹ। ਤੇ ਸਤਿਗੁਰੂ ਤੇ ਜਦੋਂ ਕਦੇ ਇਦਾਂ ਸਰੋਵਰ ਦੀ ਪਰਿਕਰਮਾ ਕਰਨੀ ਹੈ ਨਾ, ਕਦੇ ਦਰਬਾਰ 'ਚ ਬੈਠਣਾ ਹੈ ਨਾ, ਕੀਰਤਨ ਸੁਣਨ ਵਾਸਤੇ ਦਸ ਮਿੰਟ ਬਹਿ ਜਾਣਾ, ਉੱਥੇ ਕਿਸੇ ਨੇ ਸੇਵਾ ਕਰਨ ਜਾਣਾ, ਤੇ ਆਮ ਹੀ ਪਰਿਕਰਮਾ ਕਰਦਿਆਂ ਨੂੰ ਉੱਥੇ ਤੁਰੇ ਫਿਰਦਿਆਂ ਸੇਵਾ ਕਰਦਿਆਂ ਨੂੰ ਮੋਰਾਂ ਦੀ ਕੂਹ ਕੂਹ ਸੁਣ ਜਾਂਦੀ ਸੀ ਉੱਥੇ ਆਮ ਹੀ। ਪਰ ਹੋਇਆ ਪਤਾ ਕੀ, ਸਮਾਂ ਆਪਣੇ ਚਾਲੇ ਚੱਲਿਆ ਤੇ ਉਸ ਅੰਬਾਂ ਦੇ ਬਾਗ ਨੂੰ, ਅੰਬਾਂ ਦੇ ਬੂਟਿਆਂ ਨੂੰ ਉਜਾੜ ਕੇ ਪੱਟ ਕੇ, ਇੰਨੇ ਪੁਰਾਣੇ ਦੋ ਦੋ ਢਾਈ ਢਾਈ ਸੌ ਸਾਲ ਪੁਰਾਣੇ ਅੰਬਾਂ ਦੇ ਦਰਖਤਾਂ ਨੂੰ ਪੱਟ ਕੇ ਉੱਥੇ ਨਵੇਂ ਕਮਰੇ ਬਣਾ ਦਿੱਤੇ ਗਏ, ਨਵੇਂ ਕਮਰੇ ਬਣਾ ਦਿੱਤੇ ਗਏ। ਹੁਣ ਉੱਥੇ ਮੋਰਾਂ ਦੀਆਂ ਕੂਕਾਂ ਨਹੀਂ ਸੁਣਦੀਆਂ, ਹੁਣ ਉੱਥੇ ਕੋਇਲਾਂ ਦੀ ਕੂ ਕੂ ਦੀ ਆਵਾਜ਼ ਕਿਤੇ ਨਹੀਂ ਸੁਣੀ, ਕਦੇ ਨਹੀਂ ਸੁਣੀ, ਕਿਸੇ ਸਮੇਂ ਸੁਣ ਜਾਇਆ ਕਰਦੀ। ਹੁਣ ਉਹਨਾਂ ਨੂੰ ਜਦੋਂ ਉਹਨਾਂ ਦਾ ਬਾਗ ਹੀ ਨਹੀਂ ਜਿੱਥੇ ਮੋਰਾਂ ਨੇ ਰਹਿਣਾ, ਜਿੱਥੇ ਚਿੜੀਆਂ ਤੋਤਿਆਂ ਕੋਇਲਾਂ ਨੇ ਆ ਕੇ ਬਹਿਣਾ, ਅਗਰ ਬਾਗ ਹੀ ਨਹੀਂ ਉਹਨਾਂ ਦੇ ਬੈਠਣ ਜੋਗੇ, ਬਗੀਚੇ ਹੀ ਨਹੀਂ ਉਹਨਾਂ ਦੇ ਰਹਿਣ ਜੋਗੇ, ਰਹਿਣਗੇ ਕਿੱਥੇ, ਆਉਣਗੇ ਕਿਵੇਂ, ਸਾਡੇ ਘਰਾਂ ਦਾ ਸ਼ਿੰਗਾਰ ਕਿੱਥੋਂ ਬਣਨਗੇ, ਸਾਡੇ ਪਿੰਡਾਂ 'ਚ ਦਿਸਣਗੇ ਕਿੱਥੋਂ? ਅਸੀਂ ਮੋਰੀ ਰੁਣ ਚੁਣ ਲਾਇਆ ਪੜ੍ਹਦੇ ਤਾਂ ਹਾਂ, ਪਰ ਉਸ 'ਤੇ ਅਮਲ ਨਹੀਂ ਕੀਤਾ, ਸਾਂਭਿਆ ਕੁਛ ਨਹੀਂ ਉਹਨਾਂ ਦੇ ਵਾਸਤੇ। ਇਹ ਤਾਂ ਮਾੜੇ ਮੋਟੇ ਜਿਹੜੇ ਜੰਗਲ ਬੇਲੇ ਹੈਗੇ ਸੀ, ਇਹ ਤੋਂ ਵੀ ਉਜਾੜਨ ਤੇ ਲੱਗੇ। ਖੇਤਾਂ ਦੇ ਵਿੱਚ ਅਸੀਂ ਦਰਖਤ ਨਹੀਂ ਛੱਡੇ। ਖੇਤ ਪੱਧਰੇ ਕਰਨ ਵੀ ਇੱਥੋਂ ਦੇ ਟਰੈਕਟਰ ਲੰਘਦਾ ਤੇ ਐਂ ਲੰਘਾਉਣਾ ਪੈਂਦਾ ਟੇਢਾ ਕਰਕੇ ਵੀ ਸਿੱਧਾ ਕਰ ਲਾਂਗੇ ਇਹਨੂੰ ਤੇ ਪੱਟੋ ਦਰਖਤ ਨੂੰ, ਹਨਾ ਕੀ ਕਰਾਉਣਾ, ਖੇਤ ਦੇ ਵਿਚਾਲੇ ਖੜਾ। ਤੇ ਹੁਣ ਪਤਾ ਕੀ ਹੁੰਦਾ, ਜਦੋਂ ਗਰਮੀ ਦੀ ਰੁੱਤ ਆ, ਹੁਣ ਆਹ ਝੋਨੇ ਲੱਗਣੇ ਤੇ ਭੱਜ ਭੱਜ ਕੇ ਵੇਖਦੇ ਵੀ ਦਰਖਤ ਕਿੱਥੇ ਜੇ ਆ, ਵੱਡੀ ਟਾਹਲੀ, ਕੋਈ ਵੱਡਾ ਤੂਤ, ਕੋਈ ਵੱਡਾ ਦਰਖਤ ਕੋਈ ਲੱਗਾ, ਤੇ ਚਲੋ ਹੋ ਉੱਥੇ ਉਹਦੇ ਥੱਲੇ ਬਹਿ ਕੇ ਰੋਟੀ ਖਾਵਾਂਗੇ। ਭੱਜ ਭੱਜ ਉਹਦੇ ਕੰਨੀ ਵੜਨਗੇ। ਵੈਲੂ ਦਾ ਪਤਾ ਉਦੋਂ ਲੱਗਦਾ ਜਦੋਂ ਸਮਾਂ ਗੁਜ਼ਰ ਜਾਂਦਾ, ਸਮਾਂ ਆਉਂਦਾ ਉਸ ਚੀਜ਼ ਦਾ। ਅਸੀਂ ਉਸ ਚੀਜ਼ ਨੂੰ ਸਾਂਭ ਨਹੀਂ ਸਕੇ। ਘਰਾਂ 'ਚ ਦਰਖਤ ਨਹੀਂ ਰਹਿ ਗਏ, ਆਪਦੀਆਂ ਕੋਠੀਆਂ ਆਪਦੇ ਵਿਹੜੇ ਵੱਡੇ ਕਰਨ ਦੇ ਚੱਕਰ ਦੇ ਵਿੱਚ ਅਸੀਂ ਆਪਦੇ ਦਰਖਤ ਪੱਟ ਲਏ ਘਰਾਂ ਦੇ ਵਿੱਚ। ਤੇ ਹੁਣ ਲੈਂਟਰ ਵਾਲੇ ਕਮਰਿਆਂ ਦੇ ਵਿੱਚ ਬੈਠੇ ਤਪੀ ਜਾਂਦੇ ਆ। ਪਹਿਲਾਂ ਬਾਹਰ ਨਿੰਮ ਥੱਲੇ ਬੈਠਿਆਂ ਗਰਮੀ ਨਹੀਂ ਸੀ ਲੱਗਦੀ, ਹੁਣ ਅੰਦਰ ਕਮਰੇ ਪੱਖਿਆਂ ਥੱਲੇ ਬੈਠਿਆਂ ਵੀ ਗਰਮੀ ਲੱਗੀ ਜਾਂਦੀ। ਕੀ ਕਾਰਨ ਹੈ?
ਕਿ ਅਸੀਂ ਗੁਰੂ ਬਾਬੇ ਦੀ ਬਾਣੀ ਤੇ ਅਮਲ ਨਹੀਂ ਕੀਤਾ। ਅਸੀਂ ਬਲਿਹਾਰੀ ਕੁਦਰਤ ਵਸਿਆ ਪੜ੍ਹਿਆ ਜ਼ਰੂਰ, ਪਰ ਕੁਦਰਤ ਨੂੰ ਸਾਂਭਿਆ ਨਹੀਂ। ਸਾਡੇ ਤੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੇ ਸਾਰਾ ਪੱਟ ਛੱਡ ਦਿੱਤਾ, ਦਰਖਤ ਨਹੀਂ ਛੱਡੇ ਨੇੜੇ ਤੇੜੇ। ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਆ ਤੇ ਉਹਦੀ ਪਰਿਕਰਮਾ ਦੇ ਵਿੱਚ ਮਸਾਂ ਤਿੰਨ ਚਾਰ ਦਰਖਤ ਬਚੇ ਆ, ਮਸਾਂ ਹੀ ਉਹ ਚਾਰ ਦਰਖਤ ਬਚੇ ਨੇ। ਉਹ ਵੀ ਤਾਂ ਕਰਕੇ ਬਚ ਗਏ ਵੀ ਉਹਨਾਂ ਦੇ ਨਾਲ ਇਤਿਹਾਸਕ ਗੱਲਾਂ ਜੁੜੀਆਂ, ਬਾਕੀ ਹੋਰ ਵੀ ਦਰਖਤ ਹੋਣਗੇ, ਸਮੇਂ ਦੇ ਨਾਲ ਸਾਰੇ ਪੱਟ ਛੱਡੇ ਨੇ। ਸਿਰਫ ਚਾਰ ਦਰਖਤ ਬਚੇ ਨੇ ਉੱਥੇ। ਇੱਕ ਬਾਬਾ ਬੁੱਢਾ ਸਾਹਿਬ ਵਾਲੀ ਬੇਰੀ, ਇੱਕ ਇੱਧਰ ਜਿਹਨੂੰ ਦੁੱਖ ਭੰਜਨੀ ਬੇਰੀ ਕਹਿੰਦੇ ਨੇ, ਇੱਕ ਉਹ ਬੇਰੀ ਜਿਹੜੀ ਡਿਉਢੀ ਦੇ ਕੋਲੇ ਹੈ ਗੁਰੂ ਅਰਜਨ ਸਾਹਿਬ ਜੀ ਦੇ ਥੜੇ ਦੇ ਕੋਲ, ਉਹ ਵਾਲੀ ਬੇਰੀ, ਤੇ ਇੱਕ ਉਹ ਇਮਲੀ ਦਾ ਬੂਟਾ, ਉਹ ਰੁੱਖ ਉਹ ਖੜਾ ਹਜੇ, ਉਹ ਜਿਹਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਬੰਨ੍ਹ ਕੇ ਉਹ ਅਕਾਲ ਤਖਤ ਵਾਲੇ ਪਾਸੇ ਉਧਰਲੇ ਪਾਸੇ ਹੈਗਾ ਉੱਥੇ, ਉਹ ਦੁਬਾਰਾ ਲਾਇਆ। ਵੈਸੇ ਚੁਰਾਸੀ ਵਾਲੇ ਅਟੈਕ ਦੇ ਵਿੱਚ ਉਹ ਖਤਮ ਹੋ ਗਿਆ ਸੀ ਗੋਲਿਆਂ ਦੇ ਨਾਲ, ਤਾਂ ਉਹ ਦੁਬਾਰਾ ਉਹਨੂੰ ਬੂਟਾ ਉੱਥੇ ਹੋਰ ਲਿਆ ਕੇ ਲਾਇਆ, ਉਹ ਸੇਮ ਬੂਟਾ ਉੱਦਾਂ ਲਿਆ ਕੇ ਲਾਇਆ। ਉਹ ਚਾਰ ਕੁ ਬੂਟੇ ਨੇ ਉੱਥੇ ਹੁਣ ਬਸ, ਛੱਡਿਆ ਨਹੀਂ ਕੁਦਰਤ ਨੂੰ। ਚਾਰ ਚਫੇਰੇ ਰਾਜਸਥਾਨੋਂ ਲਿਆਂਦਾ ਪੱਥਰ ਮੜ ਮੜ ਕੇ ਮਲੀਆ ਮੇਟ ਕਰਤਾ ਕੁਦਰਤ ਦਾ ਫੜ ਕੇ। ਤੇ ਹਜੇ ਅਸੀਂ ਚੇਤ ਗੋਬਿੰਦ ਆਰਾਧੀਏ ਪੜ੍ਹਦੇ ਹਾਂ, ਹਜੇ ਬਸੰਤ ਰੁੱਤ ਦਾ ਜ਼ਿਕਰ ਕਰਦੇ ਹਾਂ। ਬਸੰਤ ਰੁੱਤ ਪੜ੍ਹਨ ਵਾਲਿਆਂ ਨੇ, ਗੁਰਬਾਣੀ ਚੋਂ ਪੜ੍ਹਨ ਵਾਲਿਆਂ ਨੇ ਉਸ ਨੂੰ ਸਾਂਭਿਆ ਨਹੀਂ। ਤੇ ਸਾਡੀ ਤਰਾਸਦੀ ਹੈ, ਸਾਂਭਣਾ ਚਾਹੀਦਾ ਹੈ। ਹੁਣ ਵੀ ਯਤਨ ਹੋ ਜਾਏ ਤੇ ਕੋਈ, ਹਜੇ ਤਾਂ ਡੁੱਲੇ ਬੇਰਾਂ ਦਾ ਕੁਝ ਵਿਗੜਿਆ ਨਹੀਂ, ਹਜੇ ਵੀ ਯਤਨ ਹੋ ਜਾਏ ਸਾਂਭਣ ਵਾਸਤੇ। ਜਿੰਨੇ ਹੋ ਸਕਦਾ ਦਰਖਤ ਲਾਓ, ਆਸੇ ਪਾਸੇ ਲਾ ਲਓ। ਠੀਕ ਹੈ ਗੁਰਦੁਆਰਿਆਂ 'ਚ ਨਹੀਂ ਬਚੇ, ਹੋਰ ਥਾਵਾਂ ਬਥੇਰੀਆਂ ਨੇ ਉੱਥੇ ਲੱਗ ਸਕਦੇ ਆ, ਪਾਲੋ ਉਹਨਾਂ ਨੂੰ। ਬਹੁਤੇ ਤੇ ਲੱਗੇ ਬੂਟਿਆਂ ਨੂੰ ਜਾਣ ਬੁੱਝ ਕੇ ਮੱਝਾਂ ਦੇ ਮੂਹਰੇ ਕਰ ਦਿੰਦੇ, ਇਹੋ ਜਿਹਾ ਕੁਝ ਵੀ ਹੈ, ਜਾਣ ਬੁੱਝ ਕੇ ਮੱਝਾਂ ਨੂੰ ਖਵਾਉਂਦੇ, ਕੋਈ ਨਾ ਮੱਝਾਂ ਖਾ ਗਈਆਂ ਜੀ, ਮੱਝਾਂ ਨਹੀਂ ਖਾ ਗਈਆਂ। ਸਾਨੂੰ ਡਰ ਲੱਗਦਾ ਕਿਤੇ ਸਾਡੀ ਪੈਲੀ ਵਾਲੇ ਬੰਨੇ ਆ ਕੇ ਸਾਡੇ ਦੋ ਬੋਰੀਆਂ ਦਾ ਅੰਨ ਨਾ ਘਟਾ ਦੇ ਕਿਤੇ, ਹੈਨਾ, ਸਾਡੀ ਪੈਲੀ ਵਾਲੇ ਬੰਨੇ ਨੂੰ ਕਹਿੰਦੇ ਵੱਟ ਅੰਦਰ ਨੂੰ ਹੋ ਜਾਣੀ, ਆਪਦਾ ਡਰ ਮਰ ਜਾਂਦਾ ਖਾਮ ਖਾ। ਕੈਸੀਆਂ ਬਾਤਾਂ ਨੇ। ਸਤਿਗੁਰੂ ਮਹਾਰਾਜ ਜੀ ਨੇ ਕੁਦਰਤ ਦਾ ਜ਼ਿਕਰ ਇੰਨੇ ਸ਼ਿੱਦਤ ਦੇ ਨਾਲ, ਇੰਨੇ ਪ੍ਰੇਮ ਦੇ ਨਾਲ ਕੀਤਾ ਬਾਣੀ 'ਚ। ਅਗਰ ਅਸੀਂ ਇਹਨੂੰ ਸਮਝਿਆ ਹੁੰਦਾ ਨਾ ਤੇ ਅਸੀਂ ਪੂਰੀ ਦੁਨੀਆ ਦੇ ਵਿੱਚ ਕੁਦਰਤ ਨੂੰ ਸਾਂਭਣ ਦੇ ਲੰਬੜਦਾਰ ਹੁੰਦੇ ਸੀ। ਪੂਰੀ ਦੁਨੀਆ ਸਾਡੇ ਤੋਂ ਸਿੱਖਦੀ ਕੁਦਰਤ ਕਿਵੇਂ ਸਾਂਭੀ ਦੀ ਹੈ। ਕੀਰਤਪੁਰ ਸਾਹਿਬ ਜਾਂਦੇ ਹੋ ਨਾ, ਕੀਰਤਪੁਰ ਸਾਹਿਬ ਜਾਂਦੇ ਆਮ ਕਰਕੇ ਤਾਂ ਹੁਣ ਕੀਰਤਪੁਰ ਸਾਹਿਬ ਮਸ਼ਹੂਰ ਪਤਾ ਕਾਹਦੇ ਵਾਸਤੇ ਕਰ ਦਿੱਤਾ ਵੀ ਉੱਥੇ ਫੁੱਲ ਪਾਉਣ ਜਾਂਦੇ ਆ ਜੀ ਮਰੇ ਹੋਇਆਂ ਦੇ, ਇਹਦੇ ਕਰਕੇ ਮਸ਼ਹੂਰ ਕਰ ਦਿੱਤਾ। ਪਰ ਕੀਰਤਪੁਰ ਸਾਹਿਬ ਕਦੇ ਉਸ ਜਗ੍ਹਾ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਨੌ ਲੱਖਾ ਬਾਗ ਲਗਵਾਇਆ ਸੀ, ਪਤਾ ਨੌ ਲੱਖਾ ਬਾਗ। ਉੱਥੇ ਕਦੇ ਬਾਗ ਦਿਸਿਆ ਜਾ ਕੇ ਹੁਣ ਕੋਈ ਵੀ ਗੁਰਦੁਆਰੇ ਦਾ ਕੋਈ ਬਾਗ ਹੋਵੇ? ਨੌ ਲੱਖਾ ਬਾਗ ਕਹਿੰਦੇ ਹੁੰਦੇ ਸੀ ਉਹਨੂੰ, ਇਹਦਾ ਜ਼ਿਕਰ ਮਿਲਦਾ ਕਿਤਾਬਾਂ 'ਚ।
ਤੇ ਨੌ ਲੱਖੇ ਬਾਗ ਦੇ ਵਿੱਚ ਇਕੱਲੇ ਅੰਬਾਂ ਦੇ ਦਰਖਤ ਥੋੜ੍ਹੀ ਨਾ ਸੀ ਵੀ ਫਲਦਾਰ ਬੂਟੇ, ਉੱਥੇ ਜੜੀਆਂ ਬੂਟੀਆਂ ਵੀ ਉਗਾਈਆਂ ਜਾਂਦੀਆਂ ਸੀ, ਦਵਾਈ ਬਣਦੀ ਸੀ ਜਿਨ੍ਹਾਂ ਤੋਂ, ਕਿਉਂਕਿ ਕੀਰਤਪੁਰ ਸਾਹਿਬ ਤੇ ਗੋਇੰਦਵਾਲ ਸਾਹਿਬ ਦੋ ਇਹੋ ਜਿਹੇ ਸਥਾਨ ਸੀ ਜਿੱਥੇ ਸਤਿਗੁਰੂ ਜੀ ਨੇ ਹਸਪਤਾਲ ਵੀ ਕਾਇਮ ਕਰ ਦਿੱਤੇ ਸੀ। ਉਸ ਸਮੇਂ ਦਾ ਸਭ ਤੋਂ ਟੌਪ ਦਾ, ਪੂਰੇ ਭਾਰਤ ਦੇਸ਼ ਦਾ ਸਭ ਤੋਂ ਵੱਡਾ ਹਸਪੀਟਲ ਦਵਾਖਾਨਾ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਸੀ, ਸਭ ਤੋਂ ਵੱਡਾ। ਦਾਰਾ ਸ਼ਿਕੋਹ ਇੱਥੋਂ ਠੀਕ ਹੋਇਆ ਸੀ, ਦਾਰਾ ਸ਼ਿਕੋਹ ਮੁਗਲਾਂ ਦਾ ਗੁਰੂ ਘਰ 'ਚ ਦਵਾਈ ਲੈ ਕੇ ਉਹਨੂੰ ਦਵਾਈ ਨਹੀਂ ਸੀ ਮਿਲੀ, ਰਾਜੇ ਨੂੰ ਦਵਾਈ ਨਹੀਂ ਸੀ ਮਿਲੀ। ਦੇਖੋ ਕਿਤੋਂ ਰਾਜੇ ਨੂੰ, ਉਹਦੇ ਕੋਲ ਤਾਂ ਸ਼ਾਹੀ ਵੈਦ ਹੋਣਗੇ, ਤਕੜੇ ਤੋਂ ਤਕੜੇ ਵੈਦ ਡਾਕਟਰ, ਉਹਦੇ ਕੋਲ ਦਵਾਈ, ਤੇ ਉਹ ਦਵਾਈ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦਵਾਖਾਨੇ 'ਚ ਮੌਜੂਦ ਸੀ, ਇੱਥੋਂ ਮੌਜੂਦ, ਇੱਥੋਂ ਠੀਕ ਹੋਇਆ ਸੀ। ਫਿਰ ਦੇਖੋ ਅਸੀਂ ਕਿਸ ਲੈਵਲ ਤੱਕ ਸਾਡੇ ਕੋਲੇ ਹਰ ਚੀਜ਼ ਸੀ, ਕਿਸ ਲੈਵਲ ਦੀ ਸੀ, ਅੱਜ ਉਸ ਲੈਵਲ ਦੀ ਨਹੀਂ। ਉਹ ਕੀਰਤਪੁਰ ਸਾਹਿਬ ਜਾਂਦੇ ਹਾਂ ਤੇ ਅਸੀਂ ਉੱਥੇ ਮਰੇ ਹੋਇਆਂ ਦੀਆਂ ਹੱਡੀਆਂ ਫੁੱਲ ਤਾਰ ਕੇ ਤੇ ਭਾਂਡੇ ਲੈ ਕੇ ਵਾਪਸ ਆ ਜਾਂਦੇ, ਸਾਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਕੀਰਤਪੁਰ ਸਾਹਿਬ ਕਿਉਂ ਵਸਿਆ, ਕਿਉਂ ਵਸਾਇਆ ਗਿਆ, ਇੱਥੇ ਹੁੰਦਾ ਕੀ ਸੀ। ਮਸ਼ਹੂਰ ਹੀ ਉਹਨੂੰ ਤਾਂ ਬਸ ਇਸ ਚੀਜ਼ ਵਾਸਤੇ ਕਰ ਦਿੱਤਾ ਵੀ ਉੱਥੇ ਤਾਂ ਫੁੱਲ ਹੀ ਪਾਏ ਜਾਂਦੇ। ਉੱਥੋਂ ਲੋਕ ਜਿਉਂਦੇ ਵੀ ਹੁੰਦੇ ਸਨ, ਉੱਥੇ ਤੰਦਰੁਸਤੀਆਂ ਵੀ ਮਿਲਦੀਆਂ ਸੀ। ਐਸਾ ਬੜਾ ਕੁਝ ਹੈ ਇਤਿਹਾਸ 'ਚ, ਐਸੀਆਂ ਬਹੁਤ ਉਦਾਹਰਨਾਂ ਨੇ, ਬੜੀਆਂ ਦਿੱਤੀਆਂ ਜਾ ਸਕਦੀਆਂ, ਹਜੇ ਵੀ ਸਾਂਭਿਆ ਜਾ ਸਕਦਾ। ਸੋ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਚੇਤ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਮਹਾਰਾਜ ਜੀ ਕਿਰਪਾ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਸਾਨੂੰ ਉਪਦੇਸ਼ ਬਖਸ਼ਦੇ ਨੇ। ਚੇਤ ਗੋਵਿੰਦ ਆਰਾਧੀਐ ਹੋਵੈ ਆਨੰਦ ਘਣਾ। ਚੇਤ ਦਾ ਮਹੀਨਾ, ਚੇਤ ਦਾ ਪ੍ਰਤੀਕ ਵਰਤਿਆ ਸਤਿਗੁਰੂ ਜੀ ਨੇ। ਚੇਤ ਦਾ ਮਹੀਨਾ ਬਸੰਤ ਰੁੱਤ ਦੇ ਵਿੱਚ ਆਉਂਦਾ ਹੈ। ਬਸੰਤ ਰੁੱਤ ਜਦੋਂ ਕੁਦਰਤ ਮੌਲਦੀ ਹੈ, ਜਦੋਂ ਨਵੀਆਂ ਕਰੂੰਬਲਾਂ ਫੁੱਟਦੀਆਂ ਨੇ, ਜਦੋਂ ਨਵੇਂ ਫੁੱਲ ਪੈਦਾ ਹੁੰਦੇ ਨੇ, ਭੌਰੇ ਦੁਬਾਰਾ ਫੇਰ ਮੰਡਰਾਉਣ ਲੱਗ ਪੈਂਦੇ ਨੇ। ਚੇਤ ਦਾ ਉਹ ਮਹੀਨਾ ਬੜੀ ਸੁਹਾਵਣੀ ਸੋਹਣੀ ਰੁੱਤ ਹੋਇਆ ਕਰਦੀ ਚੇਤ ਦੇ ਮਹੀਨੇ ਦੀ। ਚੇਤ ਗੋਬਿੰਦ ਆਰਾਧੀਐ, ਕਹਿੰਦੇ ਆਪਣੀ ਜ਼ਿੰਦਗੀ ਨੂੰ, ਆਪਣੇ ਮਨ ਨੂੰ ਇਦਾਂ ਸਮਝ ਲੈ ਕਿ ਇਹ ਚੇਤ ਦਾ ਮਹੀਨਾ ਹੈ। ਸਾਡੀ ਜ਼ਿੰਦਗੀ, ਸਾਡਾ ਮਨ ਸਮਝ ਲਓ ਕਿ ਚੇਤ।